ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ ਹੋ? ਤੇ ਅੱਜ ਦਾ ਵਲੌਗ ਅਸੀਂ ਬਣਾਇਆ ਵਾ ਸਪੈਸ਼ਲ ਜੋਬਨ ਭਾਜੀ ਵਾਸਤੇ। ਕਾਫੀ ਇੱਕ ਦੋ ਮਹੀਨਿਆਂ ਤੋਂ ਕਮੈਂਟ ਆਉਣ ਡਏ ਸੀ ਵੀ ਜੋਬਨ ਭਾਜੀ ਵੀਡੀਓ ਵਿੱਚ ਕਿਉਂ ਨਹੀਂ ਆਉਣ ਡੇ, ਕਿਸੇ ਵੀ ਵੀਡੀਓ ਵਿੱਚ ਨਹੀਂ ਆਉਣ ਡੇ। ਤੇ ਆਪਾਂ ਚੁੱਪ ਹੀ। ਤੇ ਗੱਲ ਦਰਅਸਲ 'ਚ ਇਹ ਆ ਵੀ ਚਲੋ ਜਿਹੜਾ ਬੰਦਾ ਕੰਟੀਨਿਊ ਕੰਮ ਕਰਨ ਡਿਆ ਵਾ, ਨਾਲ ਐਪੀਸੋਡਾਂ ਵਿੱਚ ਆਉਣ ਡਿਆ, ਨਾ ਆਵੇ ਤੇ ਉਹਦੀ ਪੁੱਛਗਿੱਛ ਵੀ ਹੁੰਦੀ ਆ।
ਹੁੰਦੀ ਆ।
ਤੇ ਘੱਟੋ ਘੱਟ ਮਹੀਨਾ ਡੇਢ ਮਹੀਨਾ ਹੀ ਹੋ ਗਿਆ ਨਾ
ਕਾਫੀ ਟਾਈਮ ਹੀ ਹੋ ਗਿਆ ਵਾ।
ਹੋ ਗਿਆ।
ਵੀ ਨਹੀਂ ਲਿਆ ਉਹਨਾਂ ਨੂੰ। ਅਸਲ ਵਿੱਚ ਨਾ ਉਹਨਾਂ ਦੀ ਸਿਹਤ ਥੋੜੀ ਖਰਾਬ ਹੋ ਗਈ ਸੀ।
ਸਿਹਤ ਦਾ ਇਦਾਂ ਵਾ ਵੀ ਉਦਾਂ ਚਲੋ ਠੀਕ ਸੀ, ਪਰ ਥੋੜੀ ਜਿਹੀ ਵੀਕਨੈਸ, ਸੈੱਲ ਵਗੈਰਾ ਨਾ ਘਟ ਗਏ, ਹੁਣ ਜ਼ਿਆਦਾ ਹੀ ਘਟ ਗਏ ਹੁਣ ਜੇ ਆ ਗਏ।
ਤੇ ਹਾਂ,
ਸੈੱਲ ਪੀਲੀਆ।
ਅਸੀਂ ਇੱਥੋਂ ਲੋਕਲ ਦਵਾਈ ਦਵਾਈ ਖਾਂਦੇ ਰਹੇ ਆ ਤੇ ਤੁਹਾਨੂੰ ਪਤਾ ਵਾ ਘਾਲੋ ਘਾਲ ਲਈਦੀ ਆ ਹਨਾ ਵੀ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਤੇ
ਆਮ ਜਿੱਦਾਂ ਬੰਦਾ ਨਾਰਮਲ ਬਿਮਾਰ ਹੁੰਦਾ ਤੇ ਆਪਣੇ ਲਾਗੋਂ ਬੰਨੋਂ ਦਵਾਈ ਲੈ ਲਈਦੀ ਆ ਵੀ ਚੱਲ ਕੋਈ ਨਹੀਂ ਠੀਕ ਹੋ ਜੂ, ਤੇ ਠੀਕ ਹੋ ਵੀ ਜਾਂਦੇ ਰਹੇ ਵਿੱਚ।
ਦਵਾਈ ਖਾਂਦਾ ਰਹਿੰਦਾ। ਹਾਂ,
ਮਤਲਬ ਜਦੋਂ ਆਪਾਂ ਹੌਲੀ ਹੌਲੀ ਵੀਕਨੈਸ ਵੇਖੀ ਕਿ ਸਰੀਰ ਵਿੱਚ ਕਮਜ਼ੋਰੀ ਜੀ ਆਉਣ ਡਈ ਆ, ਤੇ ਆਪਾਂ ਫਿਰ ਇਹ ਸੋਚਿਆ ਕਿ ਚਲੋ ਆਪਾਂ ਸਾਰੀ ਦਿਹਾੜੀ ਕਦੀ ਇੱਧਰ ਉੱਧਰ ਭੱਜ ਦੌੜ ਰਹਿੰਦੀ ਤੇ ਇਹਨਾਂ ਨੂੰ ਸਾਈਡ ਤੇ ਕਰਕੇ ਰੈਸਟ ਦਈਏ। ਅਸੀਂ ਸਾਰੀਆਂ ਵੀਡੀਓ ਵਿੱਚੋਂ ਉਹਨਾਂ ਨੂੰ ਸਾਈਡ ਕਰ ਦਿੱਤਾ ਵੀ ਹਾਂ ਜਿੰਨਾ ਇਹ ਸੌਣਗੇ ਓਨਾ ਵਧੀਆ ਵਾ।
ਡਾਕਟਰ ਨੇ ਸਪੈਸ਼ਲ ਕਿਹਾ ਹੈ ਵੀ ਸੈੱਲ ਡਾਊਨ ਆ, ਪੀਲੀਆ ਵਾ, ਇਹ ਚ ਰੈਸਟ ਬੜੀ ਜ਼ਰੂਰੀ ਆ।
ਰੈਸਟ ਦੀ ਦਵਾਈ ਦੇ ਦਿੰਦੇ ਸੀ ਤੇ ਤਾਂ ਕਰਕੇ ਸਾਨੂੰ ਵੀਡੀਓ ਚੋਂ ਕੱਢਣਾ ਪਿਆ। ਕਾਫੀ ਕਮੈਂਟ ਆਉਂਦੇ ਰਹੇ ਤੇ ਆਪਾਂ ਚੁੱਪ ਹੀ ਰਹੇ ਕਿ ਚਲੋ ਛੋਟੀਆਂ ਮੋਟੀਆਂ ਚੀਜ਼ਾਂ ਕੀ, ਹਾਂ ਪਰ ਸਾਡੇ ਹੁਣ ਭੈਣ ਭਰਾ ਜਦੋਂ ਜ਼ਿਆਦਾ ਪੁੱਛਣ ਡਏ ਆ ਤੇ ਫਿਰ ਸਾਨੂੰ ਵਲੋਗ ਬਣਾ ਕੇ ਦੱਸਣਾ ਪੈਣ ਡਿਆ ਵਾ ਕਿ
ਆ ਵੀ ਕੋਈ ਨਹੀਂ ਵੀ ਠੀਕ ਹੋ ਜਾਣਾ ਜਲਦੀ ਤੇ ਫੇਰ ਆ ਜਾਣਾ ਵਾ, ਵੀ ਏਡੀ ਕੋਈ ਗੱਲ ਨਹੀਂ ਦੱਸਣ ਵਾਲੀ। ਤੇ ਨਾਲੇ ਹੁਣ ਇਹ ਹੋ ਗਿਆ ਵੀ ਉਹ ਸਿਹਤ ਹੋ ਗਈ ਜ਼ਿਆਦਾ ਖਰਾਬ ਤੇ ਸੈੱਲ ਜਿਹੜੇ ਬਹੁਤ ਜ਼ਿਆਦਾ ਘਟ ਗਏ ਸੀ।
ਲੀਵਰ ਵਿੱਚ ਜ਼ਿਆਦਾ ਪ੍ਰੋਬਲਮ ਆਈ।
ਹਾਂ, ਲੀਵਰ 'ਚ ਵੀ ਪ੍ਰੋਬਲਮ ਆ ਤੇ ਉਹਦਾ ਕਰਕੇ ਫਿਰ ਸਾਨੂੰ ਉਹਨਾਂ ਨੂੰ ਕਰਾਉਣਾ ਪਿਆ ਐਡਮਿਟ। ਹੁਣ 3-4 ਦਿਨ ਹੋ ਗਿਆ ਉਹ ਐਡਮਿਟ ਹੀ, ਉਹਦੇ ਕਰਕੇ ਜਿਹੜਾ ਵਾ ਵੀਡੀਓ ਦਾ ਕੰਮ ਵੀ ਅੱਗੇ ਪਿੱਛੇ ਹੋ ਗਿਆ ਸਾਰਾ। ਔਜਲਾ ਚੈਨਲ ਆ ਜਿਹੜਾ ਆਪਣਾ, ਉੱਤੇ ਵੀਡੀਓ ਨਹੀਂ ਪੈਣ ਡਈ,
ਆ ਵੀ ਵੀਡੀਓ ਵੀ ਲੇਟ ਪੈਣ ਡਈ, ਪੈਣ ਵੀ ਲੇਟ ਡਈਆਂ ਵਾ ਤੇ
ਵੀਡੀਓ ਪੈਣ ਹੀ ਨਹੀਂ ਰਹੀ। ਔਜਲਾ ਚੈਨਲ ਤੇ ਵੀ ਵੀਡੀਓ ਆਊਗੀ ਅੱਜ, ਜ਼ਰੂਰ ਆਊਗੀ, ਭਾਵੇਂ ਲੇਟ ਹੀ ਆਊਗੀ।
ਭਾਵੇਂ ਲੇਟ ਹੀ ਆਵੇ।
ਲੇਟ ਆਵੇ।
ਹਾਂ,
ਤੇ ਬਾਕੀ ਇਹ ਆ ਕਿ ਮਤਲਬ ਸਿਹਤ ਇੰਨੀ ਜ਼ਿਆਦਾ ਹੀ ਖਰਾਬ ਹੋ ਗਈ ਸੀ ਕਿ ਇੱਕ ਵਾਰੀ ਤੁਸੀਂ ਮੰਨਣਾ ਨਹੀਂ ਕਿ ਸਾਡੇ ਹੱਥਾਂ ਦੇ ਵਿੱਚੋਂ ਦੀ ਉਹ ਨਿਕਲ ਹੀ ਚੁੱਕੇ ਸੀ।
ਖਰਾਬ ਹੋ ਗਈ।
ਤੇ ਮਤਲਬ ਆਪਾਂ ਤਾਂ ਇੰਨਾ ਡਰ ਗਏ ਸੀ ਕਿ ਦਵਿੰਦਰ ਦੀਦੀ ਤੇ ਸ਼ਾਮ ਤੱਕ ਰੂਮ ਵਿੱਚ ਵੇਖਣ ਨਹੀਂ ਗਈ ਉਹਨਾਂ ਨੂੰ, ਕਿ ਮੇਰੇ ਕੋਲ
ਹੂੰ ਹੂੰ
ਐਮਰਜੈਂਸੀ ਹੀ ਕਾਫੀ ਜ਼ਿਆਦਾ
ਵੇਖਿਆ ਨਹੀਂ ਜਾਂਦਾ। ਮਤਲਬ ਇੰਨਾ ਜ਼ਿਆਦਾ ਇੱਕ ਯਕਦਮ ਮਤਲਬ ਆਪਣੇ ਕੀ ਕਹਿੰਦੇ ਹੁੰਦੇ ਆ ਕਿ ਪਰਮਾਤਮਾ ਨੇ ਦੂਜਾ ਉਹਨਾਂ ਨੂੰ ਜਨਮ ਦਿੱਤਾ ਵਾ।
ਹੂੰ
ਤੇ ਸਾਰੇ ਜਾਣੇ ਕਰਿਓ ਅਰਦਾਸ ਕਰਿਓ ਕਿ ਮਹਾਰਾਜ ਤੰਦਰੁਸਤੀਆਂ ਬਖਸ਼ਣ, ਲੰਮੀਆਂ ਉਮਰਾਂ ਬਖਸ਼ਣ, ਕਿਉਂਕਿ ਪਰਿਵਾਰ ਨੂੰ ਤੇ ਐਂ ਵਾ ਵੀ ਜਿੱਦਾਂ ਪਹਿਲਾਂ ਹੀ ਨਜ਼ਰ ਹੀ ਲੱਗ ਗਈ ਆ।
ਹੂੰ
ਤੇ ਪਰਿਵਾਰ ਦੇ ਕਿੰਨੇ ਜੀਅ ਵੀ ਮਤਲਬ ਵਿੱਚ ਜਾ ਚੁੱਕੇ ਆ, ਤੁਹਾਨੂੰ
ਜਾ ਚੁੱਕੇ, ਤੁਹਾਨੂੰ ਪਤਾ ਹੀ ਆ।
ਹੂੰ।
ਪਤਾ ਹੀ ਆ ਸਾਰਿਆਂ ਨੂੰ। ਤੇ ਹੁਣ ਤੇ ਕੋਈ ਮਾੜਾ ਜਿਹਾ ਬਿਮਾਰ ਵੀ ਹੁੰਦਾ ਵਾ ਨਾ ਤੇ ਸਾਨੂੰ ਬੜਾ ਹੀ ਡਰ ਲੱਗਦਾ ਵਾ।
ਲੱਗਦਾ ਵਾ ਵੀ ਹਾਂ,
ਤੇ ਕੋਈ ਗੱਲ ਨਹੀਂ,
ਅੱਜ ਕੱਲ ਸਰੀਰਾਂ 'ਚ ਹੈ ਵੀ ਕੱਖ ਨਹੀਂ ਆ, ਝੱਟ ਬਿਮਾਰੀਆਂ। ਅਸੀਂ ਉੱਥੇ ਹਸਪੀਟਲ 4 ਦਿਨ ਰਹੇ ਆ ਨਾ,
ਬਿਮਾਰੀਆਂ ਮਾਹੌਲ ਤੋਂ ਡਰ ਲੱਗਦਾ ਵਾ।
ਡਰ ਲੱਗਦਾ।
ਨਹੀਂ 4 ਦਿਨ ਅਸੀਂ ਉੱਥੇ ਰਹੇ ਆ, ਪਤਾ ਹੀ ਆ ਤੁਹਾਨੂੰ ਕਿੱਦਾਂ।
ਹਾਏ ਰੱਬਾ।
ਤੇ ਐਮਰਜੈਂਸੀ 'ਚ ਕਦੀ ਕੋਈ ਆ ਜਾਣਾ, ਇੰਨੀ ਮਤਲਬ ਦੁਨੀਆ ਦੁਖੀ ਤੋਂ ਦੁਖੀ ਆ।
ਹਾਂ, ਐਮਰਜੈਂਸੀ ਵਿੱਚ ਦਾਖਲ ਸੀਗੇ ਤੇ ਚਲੋ
ਹੂੰ।
ਹੁਣ ਉਦਾਂ ਕਾਫੀ ਸੁਧਾਰ ਆ ਉਹਨਾਂ ਦੀ ਹਾਲਤ ਤੇ ਰਾਤ ਦੇ ਮੰਮੀ ਤੇ ਮਾਮੀ ਉੱਥੇ ਹੀ, ਇਹ ਆਏ ਹੁਣ ਅੱਜ ਛੁੱਟੀ ਉੱਦਾਂ ਮਿਲ ਜਾਣੀ ਆ, ਕਹਿਣ ਡੇ ਆ ਡਾਕਟਰ।
ਕਹਿਣ ਤੇ ਡਏ ਸੀ ਕਿ ਅੱਜ ਛੁੱਟੀ ਮਿਲ ਜੂਗੀ। ਕੋਈ ਗੱਲ ਨਹੀਂ, ਛੁੱਟੀ ਮਿਲਣ ਤੋਂ ਬਾਅਦ ਵੀ ਅਜੇ ਉਹਨਾਂ ਦੀ ਰੈਸਟ ਹੀ ਚੱਲਣੀ ਆ।
ਤੇ
ਜਦੋਂ ਉਹਨਾਂ ਦੀ ਸਿਹਤ ਬਿਲਕੁਲ ਮਤਲਬ ਪੱਧਰੇ ਪੱਧਰੇ ਲੈਵਲ ਤੇ ਆ ਜੂਗੀ, ਫਿਰ ਆਪਾਂ ਉਹਨਾਂ ਨੂੰ ਵੀਡੀਓ ਵਿੱਚ ਲਵਾਂਗੇ।
ਹਾਂ ਹਾਂ, ਤੇ ਹੁਣ ਮੈਂ ਤੇ
ਲਵਾਂਗੇ ਹਾਂ।
ਤੇ
ਮੰਮੀ ਆਏ ਸੀ ਸਵੇਰ ਦੇ, ਆਪਾਂ ਆਏ ਸੀ ਤੇ ਹੁਣ ਮੈਂ ਕਿਹਾ ਚਲੋ ਫਰੈਸ਼ ਫਰੁਸ਼ ਹੋ ਕੇ ਖਾਣਾ ਵਗੈਰਾ ਲੈ ਜਾਂਦੇ ਆ।
ਉੱਥੇ ਮੇਰੀ ਨਨਾਣ ਦਾ ਬੇਟਾ ਵਾ ਤੇ ਵੀਰ ਜੀ ਵੀ ਉੱਥੇ ਹੀ ਆ, ਇਹਦੇ ਮਾਮਾ ਜੀ।
ਹਾਂ
ਫਿਰ ਵੀ ਆਪਾਂ ਮਤਲਬ ਇੰਨੀ ਉਧਰ ਉਧਰ ਭੱਜ ਦੌੜ ਕਰਕੇ ਵੀ ਆਪਾਂ ਤੁਹਾਡੀ ਵੀਡੀਓ ਦਾ ਕਦੀ ਮਜ਼ਾ ਨਹੀਂ ਮਾਰਿਆ।
ਹਾਂ।
ਐਪੀਸੋਡ ਪ੍ਰੋਪਰ ਟਾਈਮ ਨਾਲ ਦਈਦੇ ਆ।
ਹੂੰ
ਪਰ ਇਹ ਆ ਕਿ ਔਜਲਾ ਟੀਵੀ ਦੇ ਸਾਡੇ ਕੋਲ ਮਿਸ ਹੋ ਗਏ ਥੋੜਾ ਜਿਹਾ, ਕਿਉਂਕਿ ਸਾਨੂੰ ਹੁਣ ਉਧਰ ਦਾ ਪੰਜਾਬ ਤੇ ਵੀ ਵੀਡੀਓ ਸ਼ੁਰੂ ਕੀਤੀਆਂ, ਉੱਥੇ ਵੀ ਜਾਣਾ ਪੈਂਦਾ।
ਹੋ ਗਏ ਥੋੜੇ, ਹਾਂ ਫਿਰ।
ਹੁਣ ਵੀ ਅਸੀਂ ਉੱਥੇ ਹੀ ਚੱਲੇ ਆ
ਹਾਂ,
ਹਾਂ।
ਤੇ ਤਾਂ ਕਰਕੇ।
ਤੇ ਬਾਕੀ ਹੁਣ ਉਦਾਂ ਕਾਫੀ ਸੁਧਾਰ ਆ। ਮੈਂ ਤੇ ਮੰਮੀ ਚੱਲੇ ਆ, ਫਿਰ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਠੀਕ ਆ, ਆਪਣੇ ਮੂੰਹ ਤੁਹਾਨੂੰ ਦੱਸ ਦੇਣਗੇ ਵੀ ਹੁਣ ਫਰਕ ਆ ਕਾਫੀ।
ਫਰਕ ਵਾ, ਹਾਂ।
ਤੇ ਬਾਕੀ ਠੀਕ ਹੋ ਗਏ ਤੇ ਰੈਗੂਲਰ ਜਿੱਦਾਂ ਵੀਡੀਓ ਚੱਲਦੀਆਂ ਉਦਾਂ ਵਿੱਚ ਆਉਣਗੇ।
ਹਾਂ। ਹਾਂ।
ਤੇ ਬਾਕੀ ਸਾਰੇ ਭੈਣ ਭਰਾ ਅਰਦਾਸ ਕਰਿਓ, ਤੰਦਰੁਸਤੀ ਬਖਸ਼ੇ ਮਹਾਰਾਜ, ਕਿਉਂਕਿ ਸਾਨੂੰ ਵੀ ਮਹਿਸੂਸ ਹੁੰਦਾ ਏਦਾਂ ਸਾਡੇ ਵਿੱਚ ਆਣ ਕੇ ਬੈਠੇ, ਸਾਡੇ ਸਿਰ ਤੇ ਬੈਠੇ ਆ।
ਵੀ ਚਲੋ ਮਹਾਰਾਜ, ਹਾਂ। ਹਾਂ।
ਤੇ ਪਰਮਾਤਮਾ ਪਹਿਲਾਂ ਹੀ ਬੜੇ ਡਰੇ ਹੋਏ ਆ, ਸੁੱਖ ਸ਼ਾਂਤੀਆਂ ਰੱਖੇ।
ਪਹਿਲਾਂ ਪਿਛਲੇ ਮਹੀਨੇ ਕਿ ਇਹੋ ਮਹੀਨੇ ਐਕਸੀਡੈਂਟ ਹੋਇਆ ਭਲਾ ਮੇਰਾ
ਹਾਂ
ਐਸੇ ਮਹੀਨੇ ਗੱਡੀ 'ਚ ਮਤਲਬ ਗੌਰਵ ਦਾ ਤੇ ਆਹ ਪਿਛਲੇ ਮਹੀਨੇ
ਸਟਾਰਟਿੰਗ ਚ? ਨਹੀਂ ਨਹੀਂ, ਪਿਛਲੇ ਮਹੀਨੇ ਕੇ
ਹਾਂ,
ਐਕਸੀਡੈਂਟ ਹੋ ਗਿਆ।
ਪਿਛਲੇ ਮਹੀਨੇ ਐਕਸੀਡੈਂਟ ਹੋ ਗਿਆ,
ਹਾਂ।
ਐਕਸੀਡੈਂਟ ਹੋਇਆ, ਪਰ ਚਲੋ
ਉਹ
ਮਹਾਰਾਜ ਹੱਥ ਵਿੱਚ
ਪੈਸੇ
ਬਚਾ ਗਿਆ ਰੱਬ
ਰੱਖਦਾ।
ਬੜੇ ਲੱਗੇ ਗੱਡੀ ਤੇ, 60-65 ਹਜ਼ਾਰ ਰੁਪਇਆ ਲੱਗ ਗਿਆ, ਪਰ ਸਾਨੂੰ ਇੰਨਾ ਹੀ ਬੜਾ ਵਾ ਕਿ ਬੱਚੇ
ਹਾਂ। ਵੀ
ਤੇ ਬਚਾਅ ਹੋ ਗਿਆ।
ਤੰਦਰੁਸਤ ਆ, ਪੈਸਾ ਤਾਂ ਫਿਰ ਵੀ ਕਮਾਇਆ
ਬੱਚੇ ਠੀਕ।
ਤੇ ਇਹ ਮਹੀਨੇ ਪਾਪਾ ਬਿਮਾਰ ਹੋ ਗਏ ਆ ਵੀ ਬੜਾ ਫਿਰ ਹੋ ਜਾਂਦਾ ਵਾ, ਸਾਰਾ ਕੰਮ ਪਿੱਛੇ ਪੈਣ ਵਾਲੀ ਗੱਲ ਹੋ ਜਾਂਦੀ ਆ।
ਜਾਊਗਾ। ਹਾਂ, ਪਿੱਛੇ ਚੱਲ ਜਾਂਦਾ।
ਇੱਧਰ ਕੋਠੀ ਦਾ ਕੰਮ ਆ, ਤੁਹਾਨੂੰ ਪਤਾ ਕੰਮ ਕਈ ਚੱਲਣ ਦੇ ਵਿੱਚ।
ਚੱਲਣ ਡਏ ਹਾਂ।
ਹਾਂ, ਤੇ ਬਾਕੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦੇਣ ਡਏ ਹੋ, ਇਸੇ ਤਰ੍ਹਾਂ ਦਿੰਦੇ ਰਹੋ ਪਿਆਰ ਸਾਰੇ ਚੈਨਲਾਂ ਨੂੰ।
ਪਿਆਰ ਦੋ।
ਤੇ
ਤੇ ਆਓ ਹੁਣ ਅਸੀਂ ਚੱਲਦੇ ਹਾਂ ਉੱਥੇ ਤੇ ਮੈਂ ਤੇ ਮੰਮੀ ਤੇ ਤੁਹਾਨੂੰ ਮਿਲਾਵਾਂਗੇ, ਸਾਹਮਣੇ ਵਿਖਾਵਾਂਗੇ ਵੀ ਹੁਣ ਠੀਕ ਆ, ਅੱਗੇ
ਆਹੋ ਤੇ ਫਿਰ ਵਿਖਾਉਣੇ ਆ।
ਹਾਂ ਹਾਂ, ਇਹ ਗੱਲ ਹੈਗੀ, ਵਿਖਾਇਓ ਵੀ ਜ਼ਰੂਰ, ਮਿਲਾਇਓ ਵੀ,
ਨਾਲੋਂ ਕਾਫੀ ਫਰਕ ਆ। ਹਾਂ
ਹਾਂ, ਕਿਉਂ ਬਹੁਤ ਜ਼ਿਆਦਾ ਪਿਆਰ ਕਰਦੇ
ਮਿਲਾਉਣਾ ਚਾਹੀਦਾ, ਸਾਡੇ ਭੈਣ ਭਰਾ ਵਾ ਤਾਂ ਪੁੱਛਦੇ ਆ।
ਹਾਂ, ਪਤਾ ਲੱਗਣਾ ਚਾਹੀਦਾ ਵੀ ਹੁਣ ਠੀਕ ਆ, ਕਾਫੀ ਫਰਕ ਆ, ਮਤਲਬ ਮੇਰੇ ਖਿਆਲ ਨਾਲ 50% ਫਰਕ ਆ।
ਲੋਕ, ਪੁੱਛਦੇ ਸੀ। ਹਾਂ, ਆਪਣੇ ਭੈਣ। ਹਾਂ।
ਚਲੋ ਹੋ ਜਾਓ ਤਿਆਰ ਹੁਣ।
ਪੁੱਤ ਹੋ ਜਾਨੀ ਤਿਆਰ, ਇੱਕ ਮਿੰਟ ਰੁਕ ਜਾ। ਪਤਾ ਕੀ ਆ, ਮੈਂ ਹਾਂ ਜਾਣਾ ਤੇ ਹੈਗਾ ਹੀ ਆ, ਉਹਨਾਂ ਛੁੱਟੀ ਦਿੰਦਿਆਂ ਦਿੰਦਿਆਂ ਸ਼ਾਮਾਂ ਪਾ ਦੇਣੀਆਂ ਵਾ।
ਹੂੰ
ਤੇ ਪਾਪਾ ਲਈ ਮੈਂ ਕਹਿਣ ਡਈ ਹਾਂ ਵੀ ਫਰੂਟ ਕੱਟ ਕੇ ਲੈ ਜਾਂਦੇ ਆ, ਉਥੋਂ ਡਏ ਸੀ ਕਰਨ ਫੋਨ।
ਆਹੋ, ਨਹੀਂ ਸ਼ਾਮਾਂ ਨੂੰ ਦੇਣੀ ਛੁੱਟੀ। ਆਹੋ, ਬੜੀ ਉਦੋਂ ਦੀ ਘਰ ਸੁਨਸਾਨ ਪਈ, ਸਾਰੇ ਜਣੇ ਤੇ ਅਸੀਂ ਉੱਥੇ ਆ, ਮਾਨਵ ਕੱਲਾ ਸੀ ਇੱਧਰ ਘਰ, ਮਤਲਬ ਹੈ ਤੇ ਮਾਮੇ ਹੋਣਾ ਨਾਲ ਹੀ ਚਲੋ।
ਕੱਲਾ ਹੀ ਉਹਦਾ ਨਹੀਂ, ਹਾਂ, ਪਰ ਉਹਦਾ ਜੀ ਨਹੀਂ ਲੱਗਦਾ।
ਤੇ ਅਸੀਂ ਆਉਣਾ ਘੜੀ ਦੀ ਘੜੀ ਤੇ ਰੋਟੀ ਲੈ ਕੇ ਚੱਲ ਜਾਣਾ ਵਾ।
ਆਹੋ। ਆਹੋ।
ਇਦਾਂ ਹੀ ਉਦੋਂ 3-4 ਦਿਨ, ਮੇਰੇ ਖਿਆਲ 5 ਦਿਨ ਹੀ ਹੋ ਗਏ ਆ, ਅੱਜ ਪੰਜਵਾਂ ਦਿਨ ਹੀ ਆ।
ਹਾਂ ਹਾਂ ਹਾਂ।
ਤੇ ਬੜੀ ਸੁਨਸਾਨ ਪਈ ਸੀ, ਅੱਜ ਆ ਜਾਣਾ ਵਾ ਘਰ ਪਾਪਾ ਨੇ।
ਆਹੋ, ਪੰਜਵਾਂ। ਆਹੋ।
ਤੇ ਬੜੀ ਖੁਸ਼ੀ ਹੈ ਗੱਲ ਦੀ ਹਨਾ ਵੀ ਠੀਕ ਆ, ਇੱਕ ਤੇ ਇੱਕ ਘਰ ਆ ਜਾਣਾ ਵਾ।
ਖੁਸ਼ੀ ਹੁੰਦੀ ਆ ਤੇ ਮੈਂ ਡਈ ਹਾਂ ਕਹਿਣ, ਕਾਸ਼ ਫੋਨ ਡਿਆ ਸੀ ਕਰਨ, ਅਰਸ਼ ਫੋਨ ਡਿਆ ਸੀ ਕਰਨ।
ਮੇਰੀ ਗੱਲ ਸੁਣੋ, ਫਰੂਟ ਪਤਾ ਕੀ ਕਰੋ, ਥੋੜਾ ਜਿਹਾ ਆਹ ਕੱਟ ਲਓ ਪਪੀਤਾ ਤੇ ਸੇਬ ਕੱਟ ਲਓ।
ਹੂੰ। ਨਹੀਂ, ਸੇਬ ਕੱਟਣੇ ਨਹੀਂ ਆ, ਕਰਦ ਲੈ ਜਾਊਂਗੀ ਇਹ।
ਹਾਂ, ਇੱਕ ਸੇਬ ਲੈ ਜਾਓ ਫਿਰ ਇੱਕ, ਮੈਂ ਕਿਉਂਕਿ ਹੋਰ ਤੇ ਕਿਸੇ ਨੇ ਖਾਣਾ ਨਹੀਂ ਉੱਥੇ।
ਅਨਾਰ ਲੈ ਜਾਣੀ ਇੱਕ।
ਨਾਲ ਲੈ ਜਾਓ ਤੇ ਕੀਵੀ ਲੈ ਜਾਓ ਇੱਕ।
ਇੱਕ ਕੀਵੀ ਲੈ ਲੈਣੀ ਹਨਾ। ਪਤਾ ਕੀ ਆ, ਮੈਨੂੰ ਅਰਸ਼ ਫੋਨ ਡਿਆ ਸੀ ਕਰਨ, ਕਹਿੰਦਾ ਮਾਮੇ ਨੇ ਮਤਲਬ ਰੋਟੀ ਰਾਟੀ ਨਹੀਂ ਖਾਣ ਡਏ ਤੇ ਤੁਸੀਂ ਮਤਲਬ ਥੋੜਾ ਜਿਹਾ ਲੀਕੁਇਡ ਉੱਥੋਂ ਲੈ ਕੇ ਖਵਾ ਲਿਆ ਸੀ, ਦਲੀਆ ਬਣਾਇਆ ਸੀ ਨਾ ਉਹਨਾਂ ਨੇ ਕੰਟੀਨ 'ਚ, ਉਹ ਦਿੱਤਾ ਵਾ।
ਹਾਂ ਹਾਂ,
ਇੱਕ ਕੀਵੀ ਲੈ ਲੈਣੀ ਹਨਾ।
ਆਹੋ,
ਆਹ ਤੇ ਸੇਬ ਇਹ 'ਚ ਲਿਫਾਫੇ 'ਚ ਪਾ ਲੈਣੀ ਆ।
ਚੱਲ ਪਰਮਾਤਮਾ ਦਾ ਸ਼ੁਕਰ ਆਪਣੇ ਘਰ ਆ ਗਏ ਹਨਾ।
ਬੜੇ ਹਸਪੀਟਲਾਂ 'ਚ ਕਿਹੜਾ ਰਿਹਾ ਜਾਂਦਾ ਵਾ।
ਮੈਂ ਨਹੀਂ, ਬੜਾ ਮੁਸ਼ਕਲ ਉੱਥੇ ਵੇਲਾ ਅਸੀਂ ਗਏ ਐਮਰਜੈਂਸੀ 'ਚ ਨਾ ਜੋਬਨ ਨੂੰ ਤੇ ਆਕਸੀਜਨ।
ਤੇ ਉੱਥੇ ਮਤਲਬ ਇੱਕ ਤੇ ਜਿਹੜਾ ਨਾਲ ਬੰਦਾ ਹੁੰਦਾ ਉਹਨੂੰ ਵੀ ਬੜਾ ਹੁੰਦਾ, ਕਿਉਂਕਿ ਉੱਥੇ ਰਹਿਣ ਦਾ ਬੜਾ ਔਖਾ ਹੁੰਦਾ ਵਾ। ਕਦੀ ਕਿਸੇ ਨੇ ਆ ਜਾਣਾ ਰਾਤ ਵੀ ਦੁਨੀਆ ਦੁਖੀ ਤੋਂ ਦੁਖੀ ਆ, ਤੁਰੇ ਹੁੰਦੇ ਲੋਕ ਉੱਥੇ।
ਮੈਂ ਨਹੀਂ ਆ ਵੀ ਸਾਡੇ ਸਾਹਮਣੇ ਹੀ ਉੱਥੇ ਇੰਨਿਆਂ ਨੂੰ ਜਵਾਬ ਹੋਇਆ। ਚਲੋ ਮਹਾਰਾਜ ਪਰਮਾਤਮਾ ਭਲੀ ਕਰੇ, ਹਰ ਇੱਕ ਦੇ ਧੀਆਂ ਪੁੱਤ ਮਾਂ ਪਿਓ ਮਤਲਬ ਸਾਰੇ ਸਹੀ ਸਲਾਮਤ ਰਹਿਣ। ਤੇ ਉੱਥੇ ਰਹੇ ਆ ਨਾ ਆਪਾਂ ਹਨਾ, ਤੇ ਰਾਤ ਨੂੰ ਐਮਰਜੈਂਸੀ ਆ ਗਈ ਸੀ।
ਬੜਾ ਔਖਾ ਹੋ ਜਾਂਦਾ ਵਾ ਕਿ ਹਸਪੀਟਲ 'ਚ ਰਹਿਣਾ ਕਿਹੜਾ ਸੌਖਾ ਵਾ, ਨਾ ਉੱਥੇ ਨੀਂਦ ਆਉਂਦੀ ਨਾ ਹੋਰ।
ਪਰ ਮੈਨੂੰ ਗੌਰਵ ਜਦੋਂ ਪਾਪਾ ਇਦਾਂ ਇੱਕਦਮ ਹੋ ਗਏ ਨਾ ਤੇ ਵੇਖ ਕੇ ਨਾ ਜੀ ਨੂੰ ਵੀ ਬੜਾ ਕੁ ਹੋਇਆ ਵੀ ਬਣ ਕੀ ਗਿਆ ਸਾਡੇ ਨਾਲ। ਜਦੋਂ ਨਾ ਆਕਸੀਜਨ ਲਾਤੀ ਤੇ ਮੈਨੂੰ ਤਾਂ ਕੁਛ ਸੁੱਝਿਆ ਹੋਣਾ, ਮੈਨੂੰ ਤੇ ਭਾਬੀ ਜੀ ਨੇ ਬਾਹੋਂ ਫੜ ਕੇ ਬਾਹਰ ਕੱਢਤਾ, ਕਹਿੰਦੀ ਤੂੰ ਚੱਲ, ਤੂੰ ਬਾਹਰ ਚੱਲ, ਅਸੀਂ ਹੈਗੇ ਆ। ਤੇ ਰਵਿੰਦਰ ਵੀ ਸਾਡੇ ਨਾਲ ਸੀ। ਤੇ ਉਹ ਟਾਈਮ ਤੇ ਸਾਨੂੰ ਅਸੀਂ ਤੇ ਵੀਡੀਓ ਸ਼ੂਟ ਕਰਕੇ ਆਏ ਹਾਂ, ਚੰਗੇ ਭਲੇ ਹੀ, ਇੰਨੇ ਵੀ ਨਹੀਂ ਇੱਕਦਮ ਹੀ ਚੱਲ ਜਦੋਂ ਠੰਡ ਲੱਗੀ ਕੰਬਣ ਲੱਗ ਗਏ ਅਸੀਂ ਤੇ ਡਰ ਗਏ, ਉਲਟੀਆਂ ਕਰਨ ਲੱਗ ਗਏ ਇੱਕਦਮ ਹੀ।
ਫਿਰ ਠੰਡ 'ਚ ਲੱਗੀ ਜਿੱਦਾਂ ਨਾ। ਹਾਂ,
ਤੇ ਚਲੋ ਪ੍ਰਮਾਤਮਾ ਦਾ ਸ਼ੁਕਰ ਆ ਵੀ ਕੋਈ ਚਲੋ ਦਿੱਤਾ ਲਿਆ ਗਾੜੀ ਆ ਗਿਆ ਹਨਾ, ਆਪਣੇ ਘਰ ਆ ਚੱਲੇ ਹੈ ਬਾਹਰ ਤੇ ਬੜਾ ਠੰਡ 'ਚ ਤੁਹਾਨੂੰ ਪਤਾ ਹੀ ਆ।
ਹੁਣ ਫਰਕ ਆ ਸਾਨੂੰ ਇੰਨਾ ਹੀ ਬੜਾ ਵੀ ਚਲੋ ਹੁਣ ਘਰ ਆ ਜਾਣਾ ਵਾ। 4-5 ਦਿਨ ਹੋ ਗਏ ਆ ਘਰੋਂ ਬਾਹਰ ਇਦਾਂ ਹੀ ਹਨਾ, ਆਉਣ ਜਾਣ ਬੜਾ ਔਖਾ ਹੋ ਜਾਂਦਾ ਵਾ ਹਨੇਰੇ ਸਵੇਰੇ ਬੜਾ ਬੜਾ।
ਤੇ ਉਧਰ ਮਾਨਵ ਦੀਆਂ ਛੁੱਟੀਆਂ ਵੀ ਹੋ ਜਾਂਦੀਆਂ ਵਾ, ਉਹ ਮਾਮੀ ਆਪਣੀ ਕੋ ਤਿਆਰ ਨਹੀਂ ਹੁੰਦਾ।
ਹਾਂ,
ਮੈਂ ਨਹੀਂ ਆਂਦਾ ਮੰਮੀ, ਉਹਦੇ ਨਾਲ ਵਾਲ ਕਾਫੀ ਕੇਸ ਭਾਰੇ ਆ ਤੇ ਉਹ ਫਿਰ ਮੇਰੇ ਕੋਲ ਹੀ ਉਹ ਲੋਟ ਆਉਂਦੇ ਆ। ਤੇ ਫਿਰ ਹੁਣ ਅੱਜ ਸਕੂਲ ਘੱਲਿਆ ਸੀ ਇਹਨਾਂ ਨੇ, ਉਹਨਾਂ ਨੇ ਰਵਿੰਦਰ ਹੋਣਾ ਨੇ ਤਿਆਰ ਕਰਤਾ ਸੀ ਤੇ ਚਲ ਗਿਆ ਸੀ। ਤੇ ਚਲੋ ਹੁਣ ਅਸੀਂ ਉੱਥੇ ਚੱਲਦੇ ਆ ਤੇ ਤੁਹਾਨੂੰ ਹੈ ਤੇ ਤੁਹਾਨੂੰ ਜਾ ਕੇ ਵਿਖਾਉਂਦੇ ਹਨਾ, ਇਹਦੇ ਚ ਪਾ ਲੈਂਦੇ ਆਹੋ ਵੀ ਕਿੱਦਾਂ ਵਾ ਤੇ ਕਿੱਦਾਂ ਨਹੀਂ ਹਨਾ।
ਤੇ ਚਲੋ ਚਲੋ, ਮੈਂ ਤੇ ਹੋ ਗਿਆ ਤਿਆਰ, ਤੁਸੀਂ ਚਲੋ ਚਲੋ ਚੱਲੀਏ ਫਿਰ, ਉਹ ਵੀ ਡੀਕਣ ਦੇ ਹੋਣੇ ਆ।
ਫਿਰ ਤੁਹਾਨੂੰ ਵੀ ਚਲੋ ਮਤਲਬ ਸਾਡੇ ਆ ਰਿਸ਼ਤੇ ਵੀ ਸਾਡੇ ਨਾਲ ਉਹ ਇੰਨਾ ਹਨਾ ਅਸੀਂ ਜੁੜੇ ਉਹਨਾਂ ਦੇ ਨਾਲ ਤੇ ਉਹ ਪਿਆਰ ਕਰਦੇ ਸਾਨੂੰ, ਤੇ ਤਾਂ ਕਰਕੇ ਮਤਲਬ ਚਲੋ ਹੁਣ ਜਾ ਕੇ ਮਿਲਾਉਂਦੇ ਆ ਜੋਬਨ ਦੇ ਨਾਲ।
ਹਾਂ, ਉੱਥੇ ਜਾ ਕੇ ਤੇ ਫਿਰ ਮਿਲਾਉਣੇ ਹੁੰਦਾ ਸਾਰਿਆਂ ਨੂੰ ਵੀ, ਕਿਸੇ ਨੂੰ ਸਾਰਿਆਂ ਨੂੰ ਹੁੰਦਾ ਵੀ ਪਤਾ ਨਹੀਂ ਕੀ। ਹਾਂ ਹਾਂ, ਚਲੋ ਆ ਜਾਓ, ਆ ਜਾਓ ਫਿਰ, ਚਲੋ।
ਆਹ ਹੁਣ ਆਪੇ ਉਹਨਾਂ ਨੂੰ ਦੇ ਦੇਣਗੇ ਕੱਟ ਕੇ, ਮੈਂ ਕਹਿਣਾ ਕੱਟਿਆ ਪਪੀਤਾ ਚੰਗਾ ਨਹੀਂ ਨਾ ਹੁੰਦਾ।
ਹਾਂਜੀ, ਕਿੱਦਾਂ,
ਠੀਕ।
ਠੀਕ ਆ? ਫਰਕ ਹੋਣਾ?
ਹੂੰ।
ਤੇ
ਠੀਕ ਹੀ ਆ। ਹੁਣ ਅੱਜ ਹੈਗਾ ਵਾ ਚੌਥਾ ਦਿਨ ਹੀ ਲਾ ਲਾ।
ਚੌਥਾ ਦਿਨ।
ਹਾਂ, ਤੇ ਮਤਲਬ ਜ਼ਿਆਦਾ ਹੀ ਪੀਲੀਆ ਵੱਧ ਗਿਆ ਸੀ ਤੇ ਸੈੱਲ ਵੀ ਕਾਫੀ ਘੱਟ ਗਏ।
ਹਾਂ, ਪੀਲੀਆ ਬਹੁਤ ਵੱਧ ਗਿਆ ਆਪਣਾ, ਲੀਵਰ 'ਚ ਵੀ ਥੋੜ੍ਹੀ ਪ੍ਰੋਬਲਮ ਹੈ ਨਾ, ਤੇ ਸੈੱਲ ਬੜੇ ਡਾਊਨ ਹੋ ਗਏ।
ਹਾਂ ਹਾਂ, ਸਾਰੇ ਪੁੱਛਦੇ ਸੀ ਕਿ ਜੋਬਨ ਕਿਉਂ ਨਹੀਂ ਆਉਂਦਾ, ਜੋਬਨ ਤਾਂ ਨਹੀਂ ਆਉਂਦਾ, ਜੋਬਨ ਠੀਕ ਨਹੀਂ ਸੀ ਤੇ ਕਮਜ਼ੋਰੀ ਜ਼ਿਆਦੀ ਸੀ, ਫਿਰ ਅਸੀਂ ਕਿੱਦਾਂ ਲੈ ਸਕਦੇ ਹਾਂ ਹਨਾ।
ਹਾਂ, ਪਹਿਲਾਂ ਇੱਦਾਂ ਹੀ ਲਾਗੋ ਲਾਗੋ ਦਵਾਈਆਂ ਖਾਂਦੇ ਰਹੇ, ਜਿੱਦਾਂ ਤੁਹਾਨੂੰ ਪਤਾ ਵਾ, ਪਿੰਡ ਦੇ ਡਾਕਟਰ ਕੋਲ ਦਵਾਈ ਲੈ ਲਈ ਜਾਂ ਕਿੱਦਾਂ, ਤੇ ਉਹ ਵੱਧਦਾ ਵੱਧਦਾ ਫਿਰ ਵੱਧ ਗਿਆ ਤੇ ਬਾਅਦ 'ਚ ਐਡਮਿਟ ਹੋਣਾ ਪਿਆ। ਤੇ ਹੁਣ ਉਹਦਾ ਫਰਕ ਆ, ਦੱਸ ਦਿਓ ਬੋਲ ਕੇ ਫਰਕ ਆ।
ਹੁਣ ਉੱਦਾਂ ਫਰਕ ਆ।
ਹਾਂ, ਫਰਕ ਆ ਅੱਗੇ ਨੂੰ।
ਕੋਈ ਨਹੀਂ, ਆਉਣਗੇ ਵੀਡੀਓ 'ਚ ਛੇਤੀ।
ਛੇਤੀ ਆ ਜਾਊਂਗਾ।
ਤੁਹਾਡੀਆਂ ਦੁਆਵਾਂ ਰਹੀਆਂ ਤੇ ਕਹਿ ਹਾਂ ਠੀਕ ਹੋਏ ਛੇਤੀ ਛੇਤੀ ਜੋਬਨ।
ਆਹੋ।
ਉਹ ਬਾਕੀ ਸਟਾਫ ਸਾਡਾ ਬਹੁਤ ਵਧੀਆ ਵਾ, ਬਹੁਤ ਹੀ ਮਿਹਨਤ ਕੀਤੀ।
ਬਹੁਤ ਹੀ ਵਧੀਆ ਵਾ, ਸਹੀ ਗੱਲ ਆ ਵੀ।